ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਦੋ ਸਿਲਾਈਆਂ ਦਾ ਡਿਜ਼ਾਈਨ ਬਣਾ ਰਹੇ ਹਾਂ ਜੀ। ਉਲਟੀ ਸਾਈਡ ਤੋਂ ਸ਼ੁਰੂ ਕਰਾਂਗੇ। ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰ ਲਿਆ ਜੀ, ਧਾਗਾ ਆਪਾਂ ਨੇ ਪਿੱਛੇ ਕਰ ਲਿਆ ਜੀ। ਆਪਾਂ ਉਲਟੀ ਸਿਲਾਈ ਬਣਾਵਾਂਗੇ। ਹਾਂਜੀ, ਧਾਗਾ ਆਪਾਂ ਫੇਰ ਪਿੱਛੇ ਕਰੀ ਜਾਵਾਂਗੇ। ਇੱਕ ਜੀ ਆਪਣਾ ਕੁੰਡਾ ਬਣੀ ਜਾਊ, ਇੱਕ ਜਿਹੜਾ ਆਪਾਂ ਨੇ ਧਾਗਾ ਪਿੱਛੇ ਕਰਿਆ ਉਹਦਾ ਜੀ ਆਪਣਾ ਇੱਕ ਕੁੰਡਾ ਹੋਰ ਬਣੀ ਜਾਊਗਾ। ਹਾਂਜੀ, ਧਾਗਾ ਆਪਾਂ ਹਰ ਵਾਰੀ ਪਿੱਛੇ ਕਰੀ ਜਾਵਾਂਗੇ, ਸਿਲਾਈ ਆਪਣੀ ਉਲਟੀ ਬਣਨੀ ਹੈ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ। ਦੂਜੀ ਸਾਈਡ ਜੀ ਆਪਣਾ ਡਿਜ਼ਾਈਨ ਪਊਗਾ ਸਿੱਧੀ ਸਾਈਡ, ਇਹ ਜੀ ਆਪਾਂ ਉਲਟੀ ਸਾਈਡ ਬਣਾ ਰਹੇ ਹਾਂ। ਧਾਗਾ ਜੀ ਆਪਾਂ ਨੂੰ ਹਰ ਵਾਰੀ ਪਿੱਛੇ ਕਰਨਾ ਪੈਣਾ। ਇੱਕ ਤਾਂ ਜੀ ਆਪਣਾ ਜਿਹੜਾ ਧਾਗਾ ਪਿੱਛੇ ਕਰਿਆ ਇਹਦਾ ਕੁੰਡਾ ਬਣੀ ਜਾਊਗਾ, ਇੱਕ ਆਪਾਂ ਬੁਣਦੇ ਹਾਂ ਜੀ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਹੀ ਜੀ ਕੰਪਲੀਟ ਕਰਨੀ ਆ। ਆਪਾਂ ਤੁਹਾਨੂੰ ਜੀ ਕੰਪਲੀਟ ਕਰਕੇ ਸਾਰੀ ਦਿਖਾਉਣੇ ਆ ਜੀ। ਇਸ ਤਰ੍ਹਾਂ ਆਪਾਂ ਧਾਗਾ ਪਿੱਛੇ ਕਰੀ ਜਾਵਾਂਗੇ। ਹਾਂਜੀ, ਸਾਰੀ ਜੀ ਸਿਲਾਈ ਆਪਾਂ ਕੰਪਲੀਟ ਕਰਕੇ ਫਿਰ ਦਿਖਾਉਣੇ ਆ। ਹਾਂਜੀ, ਸਾਰੀ ਸਿਲਾਈ ਕੰਪਲੀਟ ਕਰਕੇ ਆਪਾਂ ਜੀ ਸਿੱਧੀ ਸਾਈਡ ਆ ਗਏ। ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਆ ਜੀ ਆਪਾਂ ਜਿਹੜਾ ਬਾਲਾ ਜੀ ਉਹ ਆਪਣਾ ਨਾਲ ਦੀ ਨਾਲ ਆਪਾਂ ਇਹ ਨੀਚੇ ਉਤਰੀ ਜਾਊਗਾ। ਜਿਹੜਾ ਆਪਾਂ ਨੇ ਕੁੰਡਾ ਬੁਣਿਆ ਹੋਇਆ ਉਹ ਜੀ ਦੋ ਆਪਾਂ ਨੇ ਕੁੰਡੇ ਲੈ ਲਏ ਸਿਲਾਈ ਤੇ, ਇੱਧਰਲੀ ਸਾਈਡ ਕਰ ਲਾਂਗੇ ਜੀ। ਜਿਹੜਾ ਆਹ ਵਾਲਾ ਕੁੰਡਾ ਜੀ ਆਪਾਂ ਇਹਨੂੰ ਅੱਗੇ ਕਰ ਦਾਂਗੇ ਇਸ ਤਰ੍ਹਾਂ ਜੀ, ਸਿਲਾਈ ਦੇ ਅੱਗੇ ਕਰਕੇ ਅੱਗੇ ਪਾ ਕੇ ਆਪਾਂ ਸਿਲਾਈ ਜੀ ਸਿੱਧੀ ਬੁਣਾਂਗੇ। ਹਾਂਜੀ, ਫੇਰ ਆਪਾਂ ਅੱਗੇ ਇਸੇ ਤਰ੍ਹਾਂ ਹੀ ਕਰਾਂਗੇ। ਆਹ ਕੁੰਡਾ ਸਿਲਾਈ ਤੇ ਲੈ ਲਾਂਗੇ, ਜਿਹੜਾ ਨਾਲ ਜੀ ਆਪਾਂ ਨੇ ਬਲ ਮਾਰਿਆ ਸੀ ਆਪਾਂ ਨੀਚੇ ਉਤਾਰੀ ਜਾਵਾਂਗੇ। ਦੋ ਕੁੰਡੇ ਉਤਾਰ ਲਏ ਜੀ, ਜਿਹੜਾ ਮਗਰਲਾ ਕੁੰਡਾ ਇਹਨੂੰ ਮੂਹਰੇ ਕਰ ਲਾਂਗੇ। ਹਾਂਜੀ, ਸਿਲਾਈ ਦੇ ਮੂਹਰੇ ਕਰਕੇ ਆਪਾਂ ਜੀ ਇਹਨੂੰ ਸਿੱਧਾ ਬਣਾ ਲਾਂਗੇ। ਇਹ ਜੀ ਆਪਾਂ ਬਲ ਤਾਂ ਮਾਰਦੇ ਹੁੰਦੇ ਹਾਂ ਵੀ ਆਪਣਾ ਜਿਹੜਾ ਕੁੰਡੇ ਨੇ ਜਦੋਂ ਆਪਾਂ ਹੁਣ ਬਣਾਉਣੇ ਨੇ ਜੀ ਥੋੜ੍ਹੇ ਜਿਹੇ ਫਿਰ ਲੂਜ਼ ਰਹਿੰਦੇ ਨੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ। ਹਾਂਜੀ, ਆਪਾਂ ਥੋੜ੍ਹਾ ਜਿਹਾ ਜੀ ਸਲੋ ਬਣਾ ਰਹੇ ਹਾਂ, ਫਿਰ ਜੀ ਫਾਸਟ ਦੇ ਵਿੱਚ ਕਈ ਵਾਰੀ ਪਤਾ ਨਹੀਂ ਲੱਗਦਾ। ਇਹ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਦੇ ਅੱਗੇ ਕਰ ਲਾਂਗੇ, ਅੱਗੇ ਕਰਕੇ ਦੋਨੋਂ ਕੁੰਡਿਆਂ ਨੂੰ ਸਿੱਧੇ ਬਣਾ ਦਾਂਗੇ। ਆਹ ਜਿਹੜਾ ਬਾਲਾ ਜੀ ਇਹਨੂੰ ਵੀ ਨਾਲ ਦੀ ਨਾਲ ਨੀਚੇ ਉਤਾਰੀ ਜਾਵਾਂਗੇ। ਹਾਂਜੀ, ਬਹੁਤ ਸੌਖਾ ਡਿਜ਼ਾਈਨ ਆ ਜੀ, ਸੋਹਣਾ ਵੀ ਬਹੁਤ ਲੱਗਦਾ, ਬੁਣਨ ਦੇ ਵਿੱਚ ਵੀ ਆਸਾਨ ਆ ਜੀ, ਜਲਦੀ ਜਲਦੀ ਬਣ ਜਾਂਦਾ। ਹਾਂਜੀ, ਆਪਾਂ ਅੱਗੇ ਫੇਰ ਦੱਸਦੇ ਹਾਂ। ਬਾਲਾ ਜੀ ਜਿਹੜਾ ਆਪਾਂ ਨੀਚੇ ਉਤਾਰੀ ਜਾਵਾਂਗੇ।
ਆਹ ਕੁੰਡਾ ਜੀ ਆਪਾਂ ਅੱਗੇ ਕਰ ਲਾਂਗੇ, ਅੱਗੇ ਕਰਕੇ। ਹਾਂਜੀ, ਇਹ ਬਾਲਾ ਜੀ ਜਿਹੜਾ ਆਪਾਂ ਇਸੇ ਤਰ੍ਹਾਂ ਇਹਨੂੰ ਨੀਚੇ ਛੱਡੀ ਜਾਵਾਂਗੇ। ਵਲ ਜੀ ਆਪਾਂ ਇਸ ਲਈ ਮਾਰਦੇ ਨੇ ਵੀ ਆਪਣੇ ਕੁੰਡੇ ਲੂਜ਼ ਹੋ ਜਾਣਗੇ, ਆਪਾਂ ਨੂੰ ਡਿਜ਼ਾਇਨ ਬਣਾਉਣ ਦੇ ਵਿੱਚ ਆਸਾਨੀ ਰਹੂਗੀ ਅਤੇ ਆਪਣਾ ਡਿਜ਼ਾਇਨ ਵੀ ਹੈ ਜੀ ਜਿਹੜਾ ਉਹ ਵੀ ਬਣਿਆ ਸੋਹਣਾ ਲੱਗੂਗਾ। ਕੁੰਡੇ ਜੀ ਆਪਾਂ ਨੇ ਦੋਨੋਂ ਹੀ ਸਿੱਧੇ ਬਣਾਉਣੇ ਨੇ। ਹਾਂਜੀ, ਆਪਾਂ ਦੁਬਾਰੇ ਫੇਰ ਦੱਸਦੇ ਹਾਂ। ਬਾਲਾ ਜੀ ਨੀਚੇ ਛੱਡੀ ਜਾਵਾਂਗੇ, ਦੋਨੋਂ ਹੀ ਕੁੰਡੇ ਆਪਾਂ ਸਿਲਾਈ ਦੇ ਉੱਪਰ ਕਰ ਲਾਂਗੇ। ਆਹ ਮਗਰਲਾ ਕੁੰਡਾ ਜੀ ਜਿਹੜਾ ਆਪਾਂ ਇਹਨੂੰ ਅੱਗੇ ਕਰਕੇ ਬਣਾ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਹਾਂਜੀ, ਮਗਰਲਾ ਕੁੰਡਾ ਆਪਾਂ ਨੇ ਮੂਹਰੇ ਕਰ ਲੈਣਾ, ਕਰਕੇ ਕੁੰਡੇ ਦੋਨੋਂ ਹੀ ਸਿੱਧੇ ਬਣਾਉਣੇ ਨੇ। ਆਪਾਂ ਜੀ ਸਾਰੀ ਸਿਲਾਈ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਕੰਪਲੀਟ ਕਰ ਲਈ ਜੀ। ਇਹ ਆਪਣਾ ਡਿਜ਼ਾਇਨ ਆ ਜੀ, ਇਸ ਤਰ੍ਹਾਂ ਬਣੀ ਜਾਊਗਾ ਜੀ। ਆਪਾਂ ਜੀ ਡਿਜ਼ਾਇਨ ਪਾਇਆ ਹੋਇਆ ਆਪਣਾ ਜੀ ਕੋਟੀ ਦੇ ਉੱਪਰ ਜੀ ਆਪਾਂ ਬਣਾਵਾਂਗੇ ਜੀ, ਬਹੁਤ ਵਧੀਆ ਲੱਗੂਗਾ। ਬਣਦਾ ਵੀ ਛੇਤੀ ਛੇਤੀ ਹੈ ਜੀ, ਬਣਾਉਣਾ ਵੀ ਆਸਾਨ ਆ, ਕੋਈ ਔਖਾ ਨਹੀਂ ਹੈਗਾ ਜੀ। ਹਾਂਜੀ, ਦੋ ਸਿਲਾਈਆਂ ਦਾ ਡਿਜ਼ਾਇਨ ਆ ਜੀ, ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ। ਹਾਂਜੀ, ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ। ਜਿਹੜੇ ਭੈਣ ਭਾਈ ਜੀ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹ ਜੀ ਆਪਣੀ ਵੀਡੀਓ ਨੂੰ ਵੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।